ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ PB19KTV ਤੇ। ਅੱਜ ਆਪਾਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਕਾਲੇਕਿਆਂ ਦੇ ਵਿੱਚ ਖੜ੍ਹੇ ਹਾਂ। ਇਹ ਹੈ ਜੀ ਪਟਵਾਰਖਾਨਾ, ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਪਿੰਡ ਦੀ ਮੇਨ ਸੱਥ ਹੈ ਨਾ, ਪਿੰਡ ਦਾ ਵਿਚਾਲਾ ਕਹਿ ਸਕਦੇ ਹਾਂ, ਪਿੰਡ ਦੀ ਮੇਨ ਸੱਥ ਪਟਵਾਰਖਾਨੇ ਆਪਾਂ ਖੜ੍ਹੇ ਹਾਂ, ਹੈ ਨਾ, ਜਿੱਥੇ ਸਾਰੇ ਹੀ ਪਿੰਡ ਦਾ ਆਵਾ ਜਾਵਾ ਲੰਘ ਹੈ। ਤੁਸੀਂ ਇਸ ਜਗ੍ਹਾ ਤੇ ਇਹ ਪਾਣੀ, ਚਿੱਕੜ, ਨਰਕ ਦੇਖ ਸਕਦੇ ਹੋ। ਖੈਰ, ਇਕੱਲਾ ਇੱਥੇ ਹੀ ਨਹੀਂ, ਮੈਂ ਅੱਜ ਤੁਹਾਨੂੰ ਸਾਰੇ ਹੀ ਪਿੰਡ ਦੇ ਵਿੱਚ ਨਾ, ਸਾਰੇ ਹੀ ਪਿੰਡ ਦੇ ਵਿੱਚ ਤੁਰ ਫਿਰ ਕੇ ਦਿਖਾਊਂਗਾ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨੇ, ਹੈ ਨਾ, ਤੇ ਇਹਦਾ ਕੌਣ ਜ਼ਿੰਮੇਵਾਰ ਹੈ, ਕੀ ਗੱਲਬਾਤ ਹੈ, ਇਹ ਹਲੇ ਮੈਂ ਕੁਛ ਨਹੀਂ ਕਹਿ ਸਕਦਾ, ਪਰ ਆਪਾਂ ਗੱਲਬਾਤ ਕਰਾਂਗੇ ਤੇ ਤੁਹਾਡੇ ਨਾਲ ਕੇਰਾਂ ਤੁਹਾਨੂੰ ਨਾ ਇਹ ਸਾਰੀ ਹੀ ਜਗ੍ਹਾ ਦਿਖਾ ਦਈਏ। ਇਹ ਪਟਵਾਰਖਾਨੇ ਆਪਾਂ ਖੜ੍ਹੇ ਹਾਂ, ਬਾਕੀ ਉੱਧਰ ਹੋਰ ਵੀ ਜਿੱਥੇ ਜਿੱਥੇ, ਹੈ ਨਾ, ਪਾਣੀ ਖੜ੍ਹਾ ਗਾ ਜਾਂ ਜਿੱਥੇ ਜਿੱਥੇ ਵੀ ਨਰਕ ਹੈ, ਕੀ ਗੱਲਬਾਤ ਹੈ ਪਿੰਡ ਕਾਲੇਕਿਆਂ ਦੇ ਵਿੱਚ ਹੋਈ ਵੀ ਹੈ, ਇਹ ਕਿਉਂ ਇੰਨਾ ਪਾਣੀ, ਇੰਨਾ ਨਰਕ ਕਿਉਂ ਆ, ਹੈ ਨਾ, ਇਹ ਆਪਾਂ ਸਾਰੀ ਨਾ ਵੀਡੀਓ, ਤੁਸੀਂ ਬਣੇ ਰਹੋ, ਐਂਡ ਤੱਕ ਵੀਡੀਓ ਨੂੰ ਦੇਖਿਓ, ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਪਿੰਡ ਕਾਲੇਕਿਆਂ ਦੇ ਜਿਹੜੀ ਇਹ ਫੁੱਲ ਬੂਟੀ ਲੱਗੀ ਹੋਈ ਹੈ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਜੀਵਨ ਬਸਤੀ ਦੇ ਵਿੱਚ ਹੈ ਨਾ, ਜੀਵਨ ਬਸਤੀ ਦੇ ਵਿੱਚ ਤਾਂ ਆਲਰੇਡੀ ਚਲੋ ਹੁਣ ਤਾਂ ਸਾਰੇ ਪਿੰਡ ਵਿੱਚ ਊਈਂ ਧੱਕਾ, ਆਪਣਾ ਕਹਿ ਸਕਦੇ ਵੀ ਪਾਣੀ ਖੜ੍ਹਾ ਗਾ। ਇੱਧਰ ਤਾਂ ਸਾਡੇ ਨਾਲ ਪਹਿਲਾਂ ਤੋਂ ਹੀ ਉੱਦਾਂ ਹੀ ਧੱਕਾ ਹੋਇਆ ਵਿਆ ਨਾ, ਪਹਿਲਾਂ ਸਰਪੰਚ ਨੇ ਧੱਕਾ ਕਰਿਆ ਵਿਆ ਇੱਧਰ ਤਾਂ, ਇਹ ਗਲੀ ਨਾ ਬਣਾਉਣ ਕਰਕੇ। ਹੁਣ ਤੁਸੀਂ ਇਹ ਦੇਖ ਲਓ ਵੀ ਜਦੋਂ ਮੀਂਹ ਕਣੀ ਆ ਜਾਂਦਾ ਹੈ ਨਾ, ਇਹ ਪਾਣੀ ਆ ਜਿਹੜਾ ਲੋਕਾਂ ਦੇ ਚੁੱਲ੍ਹਿਆਂ ਤੱਕ ਜਾਂਦਾ ਗਾ। ਤੇ ਪਹਿਲਾਂ ਜੇਕਰ ਇਹਦੀ ਵੀਡੀਓ ਅਸੀਂ ਪਾਈ ਵੀ ਸੀ, ਉਦੋਂ ਕੀ ਸੀਗਾ, ਉਦੋਂ ਕਈ ਲੋਕਾਂ ਨੇ ਕਮੈਂਟ ਕਰੇ ਸੀਗੇ ਵੀ ਕੋਈ ਗੱਲ ਨਹੀਂ, ਹਲੇ ਸਮਾਂ ਪਿਆ, ਬਣ ਜੂ। ਪਰ ਨਹੀਂ ਦੋਸਤੋ, ਹੈ ਨਾ, ਨਹੀਂ ਬਣਿਆ। ਤੇ ਸੋ ਇਹ ਤਾਂ ਮੈਂ ਸਰੇਆਮ ਹੀ ਕਹੂੰਗਾ ਵੀ ਸੁਣਵਾਈ ਨਹੀਂ ਕੀਤੀ ਸਰਪੰਚ ਨੇ, ਜਦੋਂ ਉਦੋਂ ਸਰਪੰਚ ਸਾਹਿਬ ਅੱਗੇ ਅਪੀਲ ਕਰੀ ਸੀਗੀ, ਨਹੀਂ ਇਹ ਹੋਇਆ। ਆਹ ਹੁਣ ਤੁਸੀਂ ਦੇਖ ਲਓ, ਇੱਧਰ ਵੀ ਬਹੁਤ ਜ਼ਿਆਦਾ, ਹੈ ਨਾ, ਨਰਕ ਹੈ ਜਿਹੜਾ ਹੈਗਾ ਗਾ, ਲੋਕਾਂ ਨੇ ਮਿੱਟੀ ਪਾ ਪਾ ਕੇ, ਜਾਂ ਕੱਲ੍ਹ ਘੁਲਾ ਨੂੰ ਕੋਈ ਇੱਥੇ ਵਿਆਹ ਸ਼ਾਦੀ ਹੈ ਜਾਂ ਕੋਈ ਮੰਨ ਲਓ ਵੀ ਕੋਈ ਦੁਰਘਟਨਾ, ਕਿਸੇ ਦੀ ਕੋਈ ਮੌਤ ਵਗੈਰਾ ਹੋ ਜਾਂਦੀ ਆ, ਲੰਘਣ ਟੱਪਣ ਵਾਲੇ ਦੂਰੋਂ ਨੇੜੇ ਜਿਹੜੇ ਲੋਕ ਆਉਣਗੇ, ਉਹ ਕੀ ਆਖਣਗੇ, ਹੈ ਨਾ। ਇਹ ਤੁਸੀਂ ਇੱਧਰ ਦੇਖ ਲਓ। ਬਾਕੀ ਤੁਹਾਨੂੰ ਆਪਾਂ ਇਕੱਲਾ ਇਸੇ ਦੀ ਨਹੀਂ, ਸਾਰੇ ਪਿੰਡ ਦੇ ਵਿੱਚ ਅੱਜ ਦਿਖਾਉਂਦੇ ਆ ਵੀ ਕਿੰਨਾ ਕਿੰਨਾ ਪਾਣੀ ਖੜ੍ਹਾ, ਉਹ ਪਾਣੀ ਕਿਉਂ ਖੜ੍ਹਾ, ਕਿਵੇਂ ਖੜ੍ਹਿਆ, ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਇੱਕ ਤੁਹਾਨੂੰ ਕਹਿ ਰਿਹਾ ਵੀਰੇ, ਕਮੈਂਟ ਕਰਕੇ ਨਾ ਜ਼ਰੂਰ ਦੱਸਿਓ ਇਹਦਾ ਹੱਲ ਕੀ ਹੈ। ਮੀਟਰ ਬਾਹਰ ਕੱਢਣੇ ਹੱਲ ਹੈ, ਜਾਂ ਮੰਨ ਕੇ ਚੱਲੋ ਘਰਾਂ ਦੇ ਵਿੱਚ ਹੀ ਖੂਹੀਆਂ ਪੱਟੀਆਂ ਜਾਣ, ਕੁਛ ਬੰਦੇ ਨਾਲ ਗੱਲ ਹੋਈ ਸੀ, ਉਹ ਹੱਲ ਹੈ, ਜਾਂ ਪਾਣੀ ਦਾ ਕਿਤੇ ਕੋਈ ਨਿਕਾਸ ਕੀਤਾ ਜਾਵੇ, ਉਹ ਹੱਲ ਹੈ, ਕੀ ਹੱਲ ਹੈ, ਇਹਦੇ ਬਾਰੇ ਪੂਰਾ ਆਪਾਂ ਡਿਸਕਸ ਕਰਾਂਗੇ। ਕਮੈਂਟ ਕਰਕੇ ਤੁਸੀਂ ਵੀ ਉਹਦਾ ਦੱਸਿਓ। ਆਪਾਂ ਹੁਣ ਚੱਲਦੇ ਹਾਂ ਅਗਲੇ ਗਲੀ ਵੱਲ, ਜਿੱਥੇ ਹੋਰ ਵੀ ਪਾਣੀ ਖੜ੍ਹਾ, ਉੱਥੇ ਤੁਹਾਨੂੰ ਦਿਖਾਉਂਦੇ ਹਾਂ। ਇਹ ਜੀਵਨ ਬਸਤੀ ਦੇ ਨਾਲ ਜਿਹੜਾ ਟੋਭਾ ਜੀ, ਇਹਨੂੰ ਅਕਸਰ ਕੱਟਿਆਂ ਵਾਲਾ ਟੋਭਾ ਕਿਹਾ ਜਾਂਦਾ ਹੈ ਨਾ, ਕੱਟਿਆਂ ਵਾਲਾ ਟੋਭਾ, ਜਿਹਦੇ ਵਿੱਚ ਨਾ ਕਿਸੇ ਟਾਈਮ ਕੁਦਾੜੀਆਂ ਮਾਰ ਕੇ ਨਹਾਉਂਦੇ ਹੁੰਦੇ ਸੀਗੇ, ਪਰ ਅੱਜ ਇਸ ਦੀ ਹਾਲਤ ਕੀ ਹੈਗੀ, ਇਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਹੈ ਨਾ। ਉੱਧਰ ਕੈਮਰਾਮੈਨ ਨੂੰ ਆਖੂੰਗਾ ਉਹ ਲਿਫਾਫੇ ਵਗੈਰਾ ਜਿਹੜੇ ਹੈਗੇ ਨੇ, ਉੱਧਰਲੀ ਸਾਈਡ ਤੋਂ ਵੀ ਦਿਖਾਏ ਜਾਣ, ਇੱਧਰ ਵੀ ਦਿਖਾਏ ਜਾਣ। ਹੁਣ ਮੈਂ ਨਾ ਜਿੱਥੇ ਖੜ੍ਹਾ, ਮੇਰੇ ਖਿਆਲ 'ਚ ਇੱਧਰ ਇੱਕ ਮਿੰਟ ਇੱਧਰ ਦਿਖਾਇਓ ਜੀ, ਜਿੱਥੇ ਮੈਂ ਹੁਣ ਖੜ੍ਹਾ ਗਾ ਸੜਕ ਤੋਂ ਇੰਨਾ, ਹੈ ਨਾ, ਇੱਥੋਂ ਬਾਕੀ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਜਿੱਥੇ ਮੈਂ ਹੁਣ ਖੜ੍ਹਾ ਇੱਥੇ ਕੰਧ ਕੱਢੀ ਵੀ ਆ, ਪੱਕੀ ਕੰਧ, ਜਿਹੜੀ ਡੂੰਘੀ ਨਿਉ, ਉਹ ਕੰਧ ਕੱਢੀ ਵੀ ਆ। ਉਸ ਤੋਂ ਬਾਅਦ 'ਚ ਆਹ ਭਰਿਆ ਗਿਆ ਹੈਗਾ ਚਾਰ ਚੁਫੇਰੇ। ਇੱਧਰ ਆਲੇ ਦੁਆਲੇ ਤੁਸੀਂ ਸਾਰੇ ਦੇਖ ਸਕਦੇ ਹੋ, ਇਹ ਭਰਿਆ ਗਿਆ ਹੈਗਾ, ਹਨਾ। ਮੈਂ ਕਿਸੇ ਨੂੰ ਨਹੀਂ ਇਹ ਗੱਲ ਕਹੂੰਗਾ ਵੀ ਕਿਹਨੇ ਭਰ ਲਿਆ, ਕੀ ਗੱਲਬਾਤ ਹੋ ਗਈ, ਇਹ ਤਾਂ ਤੁਸੀਂ ਆਪ ਹੀ ਕਮੈਂਟ ਕਰਕੇ ਦੱਸੋਗੇ, ਹਨਾ, ਵੀ ਇਹ ਜਿਹੜਾ ਪਾਣੀ ਹੈ, ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਹੜ੍ਹ ਆ ਜਾਂਦੇ ਨੇ, ਜਿਵੇਂ ਪਿਛਲੇ ਸਾਲ ਤੁਸੀਂ ਦੇਖਿਆ, ਹਨਾ, ਕਿੰਨੇ ਪਿੰਡਾਂ ਦੇ ਵਿੱਚ ਕੀ ਕੀ ਹਾਲਤਾਂ ਹੋਈਆਂ ਨੇ, ਤਾਂ ਫਿਰ ਆਪਾਂ ਕਿੱਥੇ ਜਾਵਾਂਗੇ, ਫਿਰ ਆਪਾਂ ਕੀ ਕਰਾਂਗੇ? ਜੇ ਆਪਾਂ ਹੁਣ ਸਾਰੇ ਟੋਭੇ ਹੀ ਭਰ ਭਰ ਕੇ ਇਸ ਤਰ੍ਹਾਂ ਜਾਂ ਹੋਰ ਵੀ ਕੋਈ ਕਈ ਸਮੱਸਿਆ ਨੇ, ਹਨਾ, ਵੀ ਫਿਰ ਕੀ ਹੋਊਗਾ? ਇਹ ਸਾਰੇ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਪਿੰਡ ਦਾ ਵਿਊ ਦਿਖਾਵਾਂਗੇ, ਬਣੇ ਰਹੋ ਨਾਲ। ਜਿਹੜੀ ਕੋਈ ਗੱਲਬਾਤ ਰਹਿ ਗਈ ਕਹਿਣ ਕਿ ਜਾਂ ਹੋਰ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਾਜ਼ਮੀ ਲਿਖੂੰਗਾ। ਬਾਕੀ ਤੁਸੀਂ ਕਮੈਂਟ ਕਰਕੇ ਰਾਏ ਲਾਜ਼ਮੀ ਦਿਓ ਜੀ। ਲਓ ਜੀ, ਹੁਣ ਆਪਾਂ ਆ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ ਕੋਲੇ, ਹਨਾ। ਇਹ ਟੋਭਾ ਵੀ ਤੁਸੀਂ ਦੇਖ ਸਕਦੇ ਹੋਗੇ, ਇੱਧਰ ਆਲੇ ਦੁਆਲੇ ਮਿੱਟੀ ਪਾ ਕੇ ਰੋਕਿਆ ਹੋਇਆ ਪਾਣੀ ਹੈਗਾ ਜਿਹੜਾ ਹੈਗਾ ਗਾ ਨਾ। ਇੱਥੇ ਤੁਸੀਂ ਦੇਖ ਸਕਦੇ ਹੋ, ਆਹ ਪਾਣੀ ਆ ਜਿਹੜਾ ਇੱਥੋਂ ਰੋਕਿਆ ਪਿਆ ਹੈਗਾ। ਬਹੁਤ ਜ਼ਿਆਦਾ ਹਾਲਤ ਦੇਖ ਲਓ ਕਿਸ ਤਰ੍ਹਾਂ ਦੀ ਹਾਲਤ ਆ। ਮੈਂ ਤਾਂ ਇੱਕ ਗੱਲ ਕਹਿਣਾ ਵੀ ਪਿੰਡ ਵਾਸੀਆਂ ਨੂੰ, ਹਨਾ, ਵੀਰਾਂ ਨੂੰ, ਕਿਸਾਨ ਯੂਨੀਅਨ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਜੋ ਹੋਰ ਵੀ ਪਿੰਡ ਦੇ ਵਿੱਚ ਪਤਵੰਤੇ ਸੱਜਣ ਨੇ, ਹਨਾ, ਜਿਹੜੇ ਕੋਈ ਕਲੱਬ ਵਗੈਰਾ ਨੇ ਜਾਂ ਕੋਈ ਟਰਸਟ ਬਣੇ ਹੋਏ ਨੇ, ਜੋ ਵੀ ਹੈਗਾ, ਉਹਨਾਂ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਚੀਜ਼ ਬੰਨੀ ਵੀ ਆਪਾਂ ਥੋੜ੍ਹਾ ਜਿਹਾ ਭਰਾ ਬਣ ਕੇ ਧਿਆਨ ਦਈਏ, ਹਨਾ। ਇੱਥੇ ਮੇਲਾ ਲੱਗਦਾ, ਮੇਨ ਜਗ੍ਹਾ ਹੈਗੀ ਇਹ। ਪਿੰਡ ਦੇ ਵਿੱਚ ਜਦੋਂ ਆਉਂਦੇ ਨੇ, ਸ਼ਮਸ਼ਾਨ ਘਾਟ ਵੀ ਨੇ ਕੋਲੇ, ਬਾਹਰੋਂ ਦੂਰੋਂ ਨੇੜੋਂ ਲੋਕ ਆਉਂਦੇ ਨੇ, ਹਨਾ। ਪਿੰਡ ਬਾਰੇ ਕੀ ਸੋਚਦੇ ਹੋਣਗੇ? ਆਲੇ ਦੁਆਲੇ ਦੇ ਪਿੰਡ ਬਹੁਤ ਸੋਹਣੇ ਬਣੇ ਪਏ ਨੇ। ਆਪਾਂ ਨੇੜਲੇ ਪਿੰਡ ਦੀ ਗੱਲ ਕਰੀਏ, ਪਿੰਡ ਸਪਾਲ ਕਲਾਂ ਦੀ, ਸਪਾਲ ਕਲਾਂ ਵੀ ਬਹੁਤ ਸੋਹਣਾ ਟੋਭਾ ਬਣਾਇਆ ਪਿਆ, ਗੁਰਦੁਆਰਾ ਸਾਹਿਬ ਦਾ ਲਵਾ ਗਾ। ਤੇ ਤੁਸੀਂ ਇਸ ਟੋਭੇ ਦਾ ਵੀ ਦੇਖ ਲਓ ਕੀ ਹਾਲਤ ਆ ਨਾ। ਮੇਲਾ ਲੱਗਦਾ ਇੱਥੇ, ਬਹੁਤ ਭਾਗਾਂ ਵਾਲਾ ਨਗਰ ਹੈ ਇਹ, ਜਿੱਥੇ ਮੇਲਾ ਲੱਗਦਾ, ਹਨਾ, ਬਹੁਤ ਸੋਹਣਾ ਨਗਰ ਹੈ। ਪਰ ਆਹ ਕੀ ਕਰਿਆ ਪਿਆ, ਇਹਦੇ ਬਾਰੇ ਵੀਰੇ ਕਮੈਂਟ ਕਰਕੇ ਜ਼ਰੂਰ ਤੁਸੀਂ ਲਾਜ਼ਮੀ ਦੱਸਿਓ, ਹਨਾ। ਬਾਕੀ ਆਪਾਂ ਹੁਣ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਚਾਰ ਚੁਫੇਰਿਓਂ ਪਰਲੀ ਸਾਈਡ ਤੇ ਵੀ ਜਾ ਕੇ ਪਿੰਡ ਦਾ ਹਾਲ। ਇਹ ਜਿਹੜੀ ਜਗ੍ਹਾ ਤੁਸੀਂ ਦੇਖ ਸਕਦੇ ਹੋ, ਗੁਰਦੁਆਰੇ ਦੀ ਬੈਕ ਸਾਈਡ ਤੇ ਹੁਣ ਆਪਾਂ ਆ ਗਏ ਹਾਂ ਜੀ। ਕਿਸੇ ਟਾਈਮ ਇੱਥੇ ਵੀ ਨਾ ਟੋਭੇ ਨੂੰ ਖਾਲੀ ਕਰਕੇ ਪੂਰਾ JCB machine ਵਗੈਰਾ, ਟਰੈਕਟਰ ਵਗੈਰਾ, ਝਬੱਚਾ ਵਗੈਰਾ ਲਗਾਇਆ ਗਿਆ ਸੀਗਾ ਤੇ ਵੀ ਇਹਨੂੰ ਟੋਭੇ ਨੂੰ ਸਮਾਰਟ ਟੋਭਾ ਬਣਾਵਾਂਗੇ, ਹਨਾ, ਸਮਾਰਟ। ਬਾਕੀ ਜਗ੍ਹਾ ਤਾਂ ਤੁਸੀਂ ਦੇਖ ਹੀ ਸਕਦੇ ਹੋ ਆਲੇ ਦੁਆਲੇ, ਹਨਾ, ਰੋਕ ਗਈ। ਸਮਾਰਟ ਟੋਭਾ ਬਣਾਉਣ ਦਾ ਇੱਥੇ ਵੀ ਕੋਈ ਕਿਸੇ ਦਿਨ ਪਲਾਨ ਚੱਲਿਆ ਸੀਗਾ, ਪਰ ਨਾ ਕਾਮਯਾਬ ਰਹੇ। ਕਾਫੀ ਪੈਸਾ ਲੱਗਿਆ, ਖਰਚ ਕੀਤਾ, ਪਰ ਸਹੀ ਨਹੀਂ ਹੋ ਸਕਿਆ, ਨਾ ਕਾਮਯਾਬ ਰਹੇ ਇਸ ਟੋਭੇ ਨੂੰ ਸਮਾਰਟ ਟੋਭਾ ਬਣਾਉਣ ਤੇ। ਬਾਕੀ ਆਪਾਂ ਤੁਹਾਨੂੰ ਸਾਰਾ ਉਧਰ ਦਿਖਾਉਂਦੇ ਹਾਂ, ਹਨਾ, ਨਾਲੇ ਤੇ ਪਰਲੇ ਪਾਸੇ ਵੀ, ਜਿੱਧਰੋਂ ਇਹ ਆਹ ਨਾਲਾ ਜਾ ਰਿਹਾ, ਪਰਲੇ ਪਾਸੇ ਪਰਾਂ ਪਾਣੀ ਜਾਂਦਾ ਹੈ, ਇਹ ਵੀ ਪੂਰਾ ਭਰਿਆ ਪਿਆ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਦੇਖ ਲਓ ਹੁਣ ਆਹ ਪੁਲੀ ਹੈ, ਇੱਥੇ ਪੂਰੇ ਬਲੌਕੇਜ ਹੈ ਜੀ, ਕਿਸੇ ਵੀ ਪਾਸੇ ਕੋਈ ਪਾਣੀ ਦਾ ਲੰਘਣ ਦਾ ਕੋਈ ਸਾਧਨ ਹੈ ਨਹੀਂ, ਹੈ ਨਾ, ਕੋਈ ਤਰੀਕਾ ਹੀ ਨਹੀਂ ਹੈਗਾ। ਸਾਰੇ ਚਾਰ ਚੁਫੇਰੇ ਖਾਲੀਆਂ ਫੁੱਲ ਭਰੀਆਂ ਹੋਈਆਂ ਨੇਗੀਆਂ। ਤੇ ਹਲੇ ਇਦੂੰ ਹੋਰ ਵੀ ਕੁਆਲਿਟੀਦਾਰ ਤੁਹਾਨੂੰ ਦਿਖਾਉਣੇ ਆ ਮੂਹਰੇ ਨਰਕ, ਸ਼ਾਨਦਾਰ ਨਰਕ ਇਦੂੰ ਗਾਹਾਂ ਹੋਰ ਦਿਖਾਉਣੇ ਆ ਤੁਹਾਨੂੰ।
ਲਓ ਜੀ, ਹੁਣ ਆਪਾਂ ਆਹ ਵੀ ਤੁਹਾਨੂੰ ਇੱਕ ਗਲੀ ਦਿਖਾ ਦਿੰਦੇ ਹਾਂ ਨਾ। ਪਰਮ ਦਾ ਘਰ ਹੈ ਬਿਲਕੁਲ ਸਾਹਮਣੇ, ਇੱਧਰ ਨਾਲ ਲੱਗਵਾਂ ਘਰ ਜੋ ਗੁਰਦੁਆਰਾ ਸਾਹਿਬ ਜੀ ਦੇ ਪ੍ਰਧਾਨ ਜੀ ਨੇ, ਕੀ ਨਾਮ ਆ, ਬਹਾਦਰ ਸਿੰਘ ਹੈ ਨਾ, ਬਹਾਦਰ ਸਿੰਘ ਪ੍ਰਧਾਨ ਜੀ, ਉਹਨਾਂ ਦੇ ਘਰ ਦੇ ਨਾਲ ਲੱਗਵੀਂ ਜਿਹੜੀ ਇਹ ਗਲੀ ਹੈ, ਉਹ ਗਲੀ ਦਾ ਵੀ ਤੁਸੀਂ ਹਾਲ ਦੇਖ ਲਓ। ਨਵੀਂ ਗਲੀ ਆ, ਲੌਕ ਟਾਇਲ ਵਾਲੀ ਗਲੀ ਆ, ਹੈ ਨਾ, ਵਧੀਆ ਸੋਹਣੀ ਗਲੀ ਆ, ਪਰ ਪ੍ਰੋਪਰ ਤੌਰ ਤੇ ਪਾਣੀ ਦੀ ਪੂਰੀ ਭਰੀ ਖੜ੍ਹੀ ਆ। ਬੱਚੇ ਸਕੂਲ ਵਗੈਰਾ ਜਦੋਂ ਜਾਂਦੇ ਨੇ ਜਾਂ ਕੋਈ ਬਜ਼ੁਰਗ ਇੱਥੋਂ ਦੀ ਜਦੋਂ ਜਾਂਦਾ ਹੈ, ਤਾਂ ਉਹ ਕਿਸ ਤਰ੍ਹਾਂ ਇਸ ਨੂੰ ਕ੍ਰਾਸ ਕਰਦਾ ਹੋਊਗਾ, ਹੈ ਨਾ, ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਇਹ ਹਲੇ ਕੁਛ ਵੀ ਨਹੀਂ, ਪਰ ਹੋਰ ਵੀ ਤੁਹਾਨੂੰ ਇਸ ਤੋਂ ਅੱਗੇ ਜਾ ਕੇ, ਹੈ ਨਾ, ਹੋਰ ਵੀ ਜ਼ਿਆਦਾ ਬਲੌਕ ਗਲੀਆਂ ਨੇ ਜਿਹੜੀਆਂ, ਉਹ ਵੀ ਦਿਖਾਵਾਂਗੇ। ਆਹ ਪੁਲੀ ਦੀ ਗੱਲ ਕਰੀਏ, ਹੈ ਨਾ, ਬਿਲਕੁਲ ਬਲੌਕ ਹੈ ਪੁਲੀ, ਹੈ ਨਾ, ਕਿਸੇ ਵੀ ਪਾਸੇ ਦੀ ਕੋਈ ਪਾਣੀ ਲੰਘਣ ਦਾ ਕੋਈ ਸਾਧਨ ਨਹੀਂ, ਕੋਈ ਤਰੀਕਾ ਨਹੀਂ, ਬਿਲਕੁਲ ਬੰਦ ਨੇ ਪੁਲੀਆਂ। ਤੇ ਲਓ ਜੀ, ਆਹ ਦੇਖ ਲਓ ਤੁਸੀਂ, ਆਪਾਂ ਆਰੇ ਦੇ ਨਾ ਬਿਲਕੁਲ ਸਾਹਮਣੇ ਆ ਗਏ ਆ ਨਾ, ਜਿਹੜਾ ਬਸੰਤ ਵਾਲਾ ਆਰਾ ਹੈ, ਉਸ ਆਰੇ ਦੇ ਬਿਲਕੁਲ ਸਾਹਮਣੇ ਆਪਾਂ ਪਹੁੰਚ ਚੁੱਕੇ ਹਾਂ। ਇੱਥੇ ਤੁਸੀਂ ਆਹ ਦੇਖ ਹੀ ਸਕਦੇ ਹੋ ਨਾ, ਨਰਕ, ਬਹੁਤ ਵੱਡਾ ਨਰਕ ਹੈਗਾ। ਪਾਣੀ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਖੜ੍ਹਾ ਹੈਗਾ। ਇਹ ਕਿਉਂ ਖੜ੍ਹਾ, ਕਿਵੇਂ ਖੜ੍ਹਾ, ਇਹਦੇ ਬਾਰੇ ਤੁਸੀਂ ਆਪਣੇ ਪਿੰਡ ਕਾਲੇ ਕਹਿੰਦੇ ਵਾਲਿਆਂ ਨੂੰ ਮੈਂ ਕਹਿ ਰਿਹਾ ਵੀ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦਾ ਕੀ ਕਾਰਨ ਹੈ, ਕਿਉਂ ਇੰਨਾ ਪਾਣੀ ਖੜ੍ਹਾ, ਹੈ ਨਾ। ਪਤਾ ਸਭ ਨੂੰ ਹੀ ਹੈ। ਤੇ ਇੱਧਰ ਤੁਸੀਂ ਆਹ ਦਿਖਾ ਸਕਦੇ ਹੋ ਨਾ, ਸੱਥ ਹੈਗੀ ਜਿੱਥੇ ਲੋਕ ਆ ਕੇ ਬਹਿੰਦੇ ਨੇ, ਸੱਥ ਹੈਗੀ। ਇਹਨੂੰ ਧੁਰ ਤੱਕ ਤੁਸੀਂ ਦੇਖੋ, ਜ਼ੂਮਿੰਗ ਕਰਕੇ ਦਿਖਾ ਸਕਦੇ ਹੋ, ਪੂਰੀ ਜ਼ਿਆਦੇ ਗਲੀ ਬਲੌਕ ਜਿਹੇ। ਬਸੰਤ ਵਾਲੇ ਆਰੇ ਦੇ ਬਿਲਕੁਲ ਸਾਹਮਣੇ ਆਪਾਂ ਖੜ੍ਹੇ ਆ ਨਾ। ਲੌਕ ਟਾਇਲ ਵਾਲੀ ਬੀਹੀ ਆ, ਪੱਕੀ ਬੀਹੀ ਆ, ਪਰ ਨਰਕ, ਗੰਦਾ ਪਾਣੀ, ਡੱਗਾਂ ਦਾ ਪਾਣੀ ਗਲੀਆਂ ਦੇ ਵਿੱਚ ਸ਼ਰੇਆਮ ਬੇਧੜਕ ਹੋ ਕੇ ਫਿਰ ਰਿਹਾ। ਤੁਸੀਂ ਦੇਖ ਸਕਦੇ ਹੋ ਧੁਰ ਤੱਕ ਕਿੰਨਾ ਬੁਰਾ ਹਾਲ ਆ ਜੀ ਆਹ ਬੀਹੀ ਦਾ। ਹਲੇ ਵੀ ਤੁਹਾਨੂੰ ਇਦੋਂ ਵੀ ਹੋਰ ਭੈੜੀ ਹਾਲਤ ਦਿਖਾਉਂਦੇ ਆ ਗਾਹਾਂ ਚੱਲ ਕੇ। ਲਓ ਜੀ, ਹੁਣ ਤੁਸੀਂ ਆਹ ਵੀ ਦੇਖ ਲਓ ਨਾ ਨਰਕ। ਇਹ ਡੇਰੇ ਵਾਲਿਆਂ ਦਾ, ਜਿਹੜਾ ਆਪਾਂ ਡੇਰੇ ਵਾਲਾ ਬਾਬਾ ਗਾ, ਉਹਨਾਂ ਦਾ ਘਰ ਹੈ ਇੱਥੇ ਕੋਲ ਲਵੇ ਕੋਠੀ ਹੈ। ਉਹ ਨਿਸ਼ਾਨੀ ਤੌਰ ਤੇ ਤੁਹਾਨੂੰ ਦੱਸ ਦਿੰਦੇ ਆ ਵੀ ਉਹ ਗਲੀ ਦਾ ਪਤਾ ਲੱਗ ਜਾਏ ਕਿ ਵੀਡੀਓ ਦੇਖਣ ਵਾਲੇ ਨੂੰ। ਸਾਹਮਣੇ ਆਪਾਂ ਘਰ ਦੇਖਿਆ ਜਾਵੇ ਤਾਂ ਮੇਰੇ ਖਿਆਲ 'ਚ ਉਹਦਾ ਗਾ ਨਾ, ਪਿੰਕੀ ਦਾ, ਸਾਹਮਣੇ ਪਿੰਕੀ ਦਾ ਘਰ ਹੈ ਮਾਟੇ ਕੇ ਪਰਿਵਾਰ ਦੇ ਵਿੱਚੋਂ। ਆਹ ਗਲੀ ਦਾ ਤੁਸੀਂ ਦੇਖ ਲਓ ਬਈ, ਨਰਕ ਦੇਖ ਲਓ, ਗਾਰਾ, ਗੰਦਗੀ, ਇੰਨੀ ਭੈੜੀ ਹਾਲਤ ਹੈ ਨਾ ਇਸ ਬੀਹੀ ਦੀ। ਮੈਂ ਹੈਰਾਨ ਹੈ ਵੀ ਜਿਨ੍ਹਾਂ ਦੇ ਇਸ ਗਲੀ ਦੇ ਘਰ ਲੱਗਦੇ ਨੇ, ਬਾਰ ਲੱਗਦੇ ਨੇ, ਉਹ ਕਿਸ ਤਰ੍ਹਾਂ ਇਹਦੇ ਵਿੱਚ ਲੰਘਦੇ ਹੋਣਗੇ। ਇਹ ਗਲੀ ਬਣੀ ਨੂੰ ਕੋਈ ਬਾਹਲਾ ਟਾਈਮ ਨਹੀਂ ਹੋਇਆ, ਹਲੇ ਮੇਰੇ ਹਿਸਾਬ ਨਾਲ ਸਾਲ ਸੀ ਇੱਕ ਮਹੀਨੇ ਮਸਾਂ ਹੋਏ ਨੇ ਗਲੀ ਬਣੀ ਨੂੰ, ਪਰ ਗਲੀ ਦਾ ਬਈ ਹਾਲ ਦੇਖ ਲਓ, ਧੁਰ ਤੱਕ ਪੂਰਾ ਬੁਰਾ ਹਾਲ ਹੈ, ਨਰਕ ਭਰੀ ਜ਼ਿੰਦਗੀ ਇੱਥੇ, ਹੈ ਨਾ। ਲੋਕ ਰੋਟੀ ਪਾਣੀ ਵੀ ਖਾਂਦੇ ਹੋਣਗੇ ਘਰਾਂ ਦੇ ਵਿੱਚ, ਸਮੈਲ ਇਸ ਦੀ ਜਾਂਦੀ ਹੋਣੀ ਬਾਰ ਦੇ ਵਿੱਚ। ਕਿੰਨਾ ਗੰਦਗੀ ਭਰਿਆ ਮਾਹੌਲ ਬਣਿਆ ਪਿਆ ਇੱਥੇ ਪਿੰਡ ਕਾਲੇਕੇ ਜ਼ਿਲ੍ਹਾ ਬਰਨਾਲਾ ਦੇ ਵਿੱਚ, ਹੈ ਨਾ।
ਇਹਦੇ ਵਿੱਚ ਕਈ ਗੱਲਾਂ ਨੇਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਦਾ ਵੀ ਇੱਕ ਹੁਣ ਕੋਈ ਰਾਜਾ ਬਾਬੂ ਨਹੀਂ ਰਿਹਾ ਪਿੰਡਾਂ ਦੇ ਵਿੱਚ। ਰਾਜਾ ਬਾਬੂ ਕਿਵੇਂ ਨਹੀਂ ਰਿਹਾ? ਪੰਚਾਇਤਾਂ ਹੋ ਗਈਆਂ ਨੇ ਭੰਗ, ਪੰਚਾਇਤਾਂ ਭੰਗ ਹੋ ਗਈਆਂ ਨੇ। ਜੋ ਹੁਣ ਵਾਲੀ ਸਰਕਾਰ ਨੇ ਜਿਹੜਾ ਹੈਗਾ 6 ਮਹੀਨੇ ਜਾਂ ਸਾਲ ਪਹਿਲਾਂ ਹੀ ਭੰਗ ਕਰਤੀਆਂ ਪੰਚਾਇਤਾਂ ਨਾ। ਹੁਣ ਤੁਸੀਂ ਇਸ ਗਲੀ ਦਾ ਹਾਲ ਦੇਖ ਲਓ ਜੀ, ਇਹਦਾ ਕੌਣ ਜ਼ਿੰਮੇਵਾਰ ਹੈ? ਪਿੰਡ ਵਾਲੇ ਜ਼ਿੰਮੇਵਾਰ ਨੇ, ਪੰਚਾਇਤ ਜ਼ਿੰਮੇਵਾਰ ਹੈ ਜਾਂ ਸਰਕਾਰਾਂ ਜ਼ਿੰਮੇਵਾਰ ਨੇ? ਕੌਣ ਜ਼ਿੰਮੇਵਾਰ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਸੁਝਾਅ, ਰਾਇਆਂ ਬਹੁਤ ਲੋਕ ਦਿੰਦੇ ਨੇ, ਜਿਵੇਂ ਅਸੀਂ ਕੈਮਰਾ ਆਫ ਤੋਂ ਪਹਿਲਾਂ ਗੱਲ ਕਰੀ ਸੀ ਕਿਸੇ ਵੀਰ ਨਾਲ, ਉਹ ਕਹਿੰਦਾ ਵੀ ਇਹਨਾਂ ਦਾ ਹੱਲ ਇੱਕੋ ਹੈ ਵੀ ਸਾਰੇ ਘਰਾਂ ਦੇ ਵਿੱਚ ਡੱਗ ਪੱਟੇ ਜਾਣ, ਥੱਲੇ ਕੱਚੀਆਂ ਖੂਹੀਆਂ ਜਿੰਨੇ ਨੂੰ ਕਹੀਆਂ ਜਾਂਦੇ ਨਾ, ਵੀ ਆਪਣਾ ਪਾਣੀ ਆਪਣੇ ਘਰ ਦੇ ਵਿੱਚ ਹੀ ਸਮੇਟਿਆ ਜਾਵੇ, ਬਾਹਰ ਪਾਣੀ ਜਾਵੇ ਹੀ ਨਾ, ਕੱਲਾ ਬਰਸਾਤੀ ਪਾਣੀ ਬਾਹਰ ਜਾਵੇ। ਦੂਜੀ ਗੱਲ, ਉਹਨਾਂ ਨੇ ਇੱਕ ਵੀਰ ਨੇ ਦੱਸਿਆ, ਕਹਿੰਦਾ ਵੀ ਇਹ ਮੀਟਰ ਬਾਹਰ ਨਿਕਲਣ, ਮੀਟਰ ਬਾਹਰ ਨਿਕਲਣ ਹੱਲ ਹੈ। ਤੇ ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਵੀ ਬਾਹਰ ਜਾ ਕੇ ਉਹ ਕੀਤਾ ਜਾਵੇ, ਕੋਈ ਕਹਿੰਦਾ ਜਿਹੜੇ ਆਲੇ ਦੁਆਲੇ ਟੋਬੇ ਭਰ ਲਏ ਲੋਕਾਂ ਨੇ, ਟੋਬੇ ਰੋਕ ਲਏ, ਉਹ ਟੋਬਿਆਂ ਨੂੰ ਡੂੰਘਾ ਕਰਕੇ ਉਹ ਕਰਵਾਇਆ ਜਾਵੇ, ਹਨਾ। ਪਰ ਕਸੂਰਵਾਰ ਸਾਰੇ ਆਪਾਂ, ਜਿਹੜੇ ਪਾਈਪਾਂ ਲਾ ਕੇ, ਹਨਾ, ਗੋਹਾ ਮਿੱਟੀ ਗੱਟਾ ਤੋਰਦੇ ਆਂ, ਡੱਗਾਂ 'ਚ ਬੇਫਾਲਤੂ ਪਾਣੀ ਡੋਲਦੇ ਆਂ, ਵਾਸ਼ਿੰਗ ਮਸ਼ੀਨਾਂ 'ਚ ਬੇਫਾਲਤੂ ਪਾਣੀ ਡੋਲਦੇ ਆਂ, ਕਸੂਰਵਾਰ ਸਾਰੇ ਆਂ। ਬਾਕੀ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦਿੰਦੇ ਰਹੋ ਜੀ। ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆਂ ਅਗਲੇ ਪਾਸੇ, ਅਗਲੀ ਗਲੀ। ਲਓ ਜੀ, ਇਹ ਪਿੰਡ ਕਾਲੇਕਿਆਂ ਦਾ ਵਿਕਾਸ ਤੁਸੀਂ ਦੇਖ ਸਕਦੇ ਹੋ ਨਾ। ਤੇ ਆਏ ਆਪਾਂ ਡੇਰਿਆਂ ਕੋਲੇ ਆ ਨਾ, ਡੇਰਿਆਂ ਕੋਲੇ ਆ ਤੇ ਕਾਨੇ ਕਾਲੇ ਰਾਹ ਤੇ ਸੜਕ ਟੁੱਟ ਰਹੀ ਹੈਗੀ ਪੂਰੀ, ਜ਼ਿਆਦਾ ਪਾਣੀ ਖੜਾ ਹੈ। ਜਿਵੇਂ ਹੜ੍ਹ ਆਏ ਹੁੰਦੇ ਨੇ ਪਿੰਡ ਵਿੱਚ, ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈਗਾ ਜੀ। ਆ ਇੱਥੋਂ ਦਾ ਸੜਕ ਬਿਲਕੁਲ ਟੁੱਟ ਰਹੀ ਆ, ਬੱਟੇ ਉੱਪਰਲਾ ਮਾਸ ਜਿਹਾ ਤਾਂ ਲਹਿ ਗਿਆ, ਕੱਲੇ ਬੱਟੇ ਹੀ ਰਹਿ ਗਏ ਨੇ, ਹਨਾ। ਤੇ ਦੇਖ ਸਕਦੇ ਤੁਸੀਂ ਇੱਧਰਲੀ ਗਲੀ 'ਚ ਵੀ ਸਾਰੇ ਧੁਰ ਤੱਕ ਨਰਕ ਪੂਰਾ ਜ਼ਿਆਦੇ। ਤੇ ਦੇਖ ਸਕਦੇ ਹੋ ਸੜਕ ਟੁੱਟ ਚੁੱਕੀ ਹੈ ਜੀ, ਪਾਣੀ ਕਿਸੇ ਵੀ ਪਾਸੇ ਨਹੀਂ ਜਾ ਰਿਹਾ, ਬਹੁਤ ਜ਼ਿਆਦੇ ਨਰਕ ਹੋ ਗਿਆ। ਗੰਦਾ ਪਾਣੀ ਵੀਹਾਂ ਦੇ ਵਿੱਚ ਖੜਾ ਹੈ, ਵੀਹਾਂ ਦੇ ਵਿੱਚ ਕੀ ਸਾਰੇ ਪਿੰਡ ਦੇ ਵਿੱਚ ਹੀ ਖੜਾ। ਆਲੇ ਦੁਆਲੇ ਤੁਹਾਨੂੰ ਸਾਰੇ ਪਿੰਡ ਦਾ ਸਰਵਾ ਕਰਵਾ ਰਹੇ ਹਾਂ ਜੀ। ਵੀਡੀਓ ਦੇ ਵਿੱਚ ਬਣੇ ਰਹੋ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ, ਤਾਂ ਕਿ ਹਰ ਇੱਕ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਜੇ। ਬਾਕੀ ਸਿਰੇ ਵੀਰੇ ਆਪਣੇ ਕਮੈਂਟ ਕਰਕੇ ਨਾ ਰਾਏ ਜ਼ਰੂਰ ਦੱਸਿਓ ਵੀ ਇਸ ਦਾ ਕੀ ਹੱਲ ਆ ਜੀ, ਕੀ ਹੱਲ ਹੋਣਾ ਚਾਹੀਦਾ। ਮੇਰਾ ਸੁਝਾਅ ਤਾਂ ਇਹੀ ਆ ਬਾਈ, ਇੱਕ ਦਿਨ ਇਕੱਠੇ ਹੋਵੋ, ਅਨਾਉਂਸਮੈਂਟ ਕਰਵਾ ਕੇ ਪਿੰਡ ਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈ। ਤੇ ਬਾਕੀ ਬੁਰਾ ਹਾਲ ਆ ਜੀ ਪਿੰਡ ਦਾ ਚਾਰ ਚੁਫੇਰਿਓਂ। ਬਾਕੀ ਅਗਲੀ ਗਲੀ ਤੁਹਾਨੂੰ ਦਿਖਾਉਂਦੇ ਆ ਜੀ ਤੁਹਾਨੂੰ। ਹੁਣ ਗੱਲ ਤਾਂ ਇਹ ਹੈ ਜੀ, ਜਿਵੇਂ ਹੁਣ ਆਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਇਸ ਗੰਦੇ ਪਾਣੀ ਵਿੱਚ ਕਈ ਵਾਰ ਕੋਈ ਜਾਂਦਾ ਹੁੰਦਾ ਜ਼ਰੂਰੀ ਕੰਮ ਕਾਰ ਦੇ ਲਈ, ਹੈ ਨਾ, ਜੇ ਕੋਈ ਗਿਰ ਜੇ ਜਾਂ ਉਸ ਦੇ ਕੱਪੜਿਆਂ ਤੇ ਕੋਈ ਐਸ ਗੰਦੇ ਚਿੱਕੜ ਦੇ ਛਿੱਟੇ ਪੈ ਜਾਣ ਤਾਂ ਫਿਰ ਉਹ ਕੀ ਕਰੂ, ਹਨਾ? ਤੇ ਜਵਾਕ ਵੀ ਲੰਘਦੇ ਹੋਣਗੇ, ਸਕੂਲਾਂ ਵਾਲੀਆਂ ਵੈਨਾਂ ਜਾਂ ਸਕੂਲ ਕਈ ਬੱਚੇ ਤੁਰ ਕੇ ਵੀ ਲੰਘਦੇ ਨੇ, ਸਾਈਕਲਾਂ ਤੇ ਵੀ ਲੰਘਦੇ ਨੇ, ਮੇਨ ਰਾਹ ਇਹ ਪਿੰਡ ਦਾ, ਤਾਂ ਫਿਰ ਤੁਸੀਂ ਹੱਕ ਬਣਦਾ ਹਨਾ ਵੀ ਥੋੜ੍ਹਾ ਕਢਾਉਣ ਦਾ। ਬਾਕੀ ਤੁਸੀਂ ਆਹ ਤੂੜੀ ਦੇਖ ਸਕਦੇ ਹੋ, ਤੂੜੀ ਹੈ ਨਾ ਜਿਹੜੀ, ਮੱਝਾਂ ਦਾ ਗੋਹਾ ਜਿਹੜਾ, ਇਹ ਨਾਲੀਆਂ ਦੇ ਵਿੱਚ ਜਦੋਂ ਆਪਾਂ ਪਾਈਪ ਲਾ ਕੇ ਧੋਂਦੇ ਹਾਂ, ਉਹ ਤੁਰਿਆ ਆਉਂਦਾ ਹੈ। ਇਸੇ ਕਰਕੇ ਟੋਭੇ, ਨਾਲੇ, ਪੁਲੀਆਂ ਜਿਹੜੀਆਂ ਹੈਗੀਆਂ ਨੇ, ਉਹ ਬਲੌਕ ਹੋ ਜਾਂਦੀਆਂ ਨੇਗੀਆਂ। ਥੋੜ੍ਹਾ ਜਿਹਾ ਵੀਰ ਬਣ ਕੇ ਇਸ ਚੀਜ਼ ਦਾ ਵੀ ਧਿਆਨ ਰੱਖਿਆ ਕਰੋ। ਇਹ ਆਪਣਾ ਸਾਰਿਆਂ ਦਾ ਕੰਮ ਆ, ਕਿਸੇ ਇਕੱਲੇ ਦਾ ਕੰਮ ਨਹੀਂ ਹੈਗਾ। ਸੋ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਆਹ ਦੇਖ ਲਓ ਦੋਸਤੋ, ਇਹ ਨਾ ਖਾਲੀਆਂ ਭਰੀਆਂ ਵੀਆਂ ਨੇ। ਇਹਨਾਂ ਸੜਕ ਵਾਲੇ ਪਾਸੇ ਵੱਟ ਤਾਂ ਜ਼ਰੂਰ ਕਰਤੀ, ਪਰ ਜਿਹੜਾ ਖਾਲੀ ਹੈ, ਖਾਲਾ ਜਿਹੜਾ ਹੈਗਾ ਗਾ, ਇਹਨੂੰ ਕਢਾਇਆ ਨਹੀਂ ਗਿਆ ਨਾ, ਸਾਫ਼ ਨਹੀਂ ਕੀਤਾ ਗਿਆ। ਆਹ ਪੁਲੀ, ਇੱਧਰ ਆਹ ਪੁਲੀ ਹੈ ਜਿਹੜੀ, ਇਹ ਵੀ ਪੂਰੀ ਟੁੱਟੀ ਹੋਈ ਪੁਲੀ ਹੈ ਹਨਾ ਅੰਦਰੋਂ। ਇਸ ਕਰਕੇ ਨਾ ਗਾਰੇ ਨਾਲ ਪੂਰੀ ਬਲੌਕੇਜ ਹੋਈ ਵੀ ਪੁਲੀ ਆ ਇਹ, ਤੇ ਪਾਣੀ ਓਵਰ ਹੋ ਕੇ ਸਾਈਡ ਥਣੀ ਦੀ ਪਾਣੀ ਜਾ ਰਿਹਾ। ਬਾਕੀ ਆਹ ਗਲੀ ਦਾ ਹਾਲ ਤਾਂ ਤੁਸੀਂ ਦੇਖ ਹੀ ਸਕਦੇ ਹੋ ਹਨਾ ਵੀ ਕੀ ਹਾਲ ਆ, ਕਾਲਾ ਗਾਰਾ ਬਣਿਆ ਪਿਆ, ਨਵੀਂ ਬਿਲਕੁਲ ਵੀਹੀ ਆ ਇਹ, ਲੌਕ ਟਾਇਲ ਪਿਆ ਪਿਆ ਵੀਹੀ ਦੇ ਵਿੱਚ, ਪਰ ਤੁਸੀਂ ਹਾਲ ਦੇਖ ਲਓ। ਕੌਣ ਜ਼ਿੰਮੇਵਾਰ ਹੈ ਇਹ, ਕੀ ਗੱਲਬਾਤ ਹੈ, ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਗਲੀ ਨਾ ਦੋਨੇ ਪਾਸਿਓਂ ਪੂਰੀ ਬਲੌਕੇਜ ਹੈ ਨਾ, ਨਾਲੀਆਂ ਦੋਨੇ ਪਾਸੇ ਪੂਰੀਆਂ ਬੰਦ ਹੋਈਆਂ ਪਈਆਂ ਨੇ, ਨਾਲੀਆਂ ਕਢਾ ਵੀ ਨਹੀਂ ਰਿਹਾ ਕੋਈ, ਹੈ ਨਾ। ਇਹ ਵੀ ਬਹੁਤ ਵੱਡੀ ਸਮੱਸਿਆ ਹੈਗੀ ਨਾਲੀਆਂ ਨਾ ਕਢਾਉਣ ਦੀ। ਤੇ ਨਾਲੀਆਂ ਬਣਾਉਣ ਵੇਲੇ ਤਾਂ ਬਹੁਤ ਪੰਚਾਇਤਾਂ ਕੋਲੇ ਜਾਂਦੇ ਆ ਜੀ, ਨਾਲੀ ਨਵੀਂ ਬਣਾ ਦਿਓ, ਨਾਲੀ ਨਵੀਂ ਬਣਾ ਦਿਓ, ਸਾਡੇ ਇੰਨਾ ਗੰਦ ਹੈ, ਘਰਾਂ ਦੇ ਵਿੱਚ ਅੰਦਰ ਪਾਣੀ ਵੜਦਾ ਹੈ, ਨਾਲੀਆਂ ਨਹੀਂ ਬਣਾ ਰਹੇ ਨਵੀਆਂ, ਨਾਲੀਆਂ ਨਹੀਂ ਬਣਾਈਆਂ ਜਾਂਦੀਆਂ ਨਵੀਆਂ। ਪਰ ਜਦੋਂ ਨਾਲੀਆਂ ਬਣਾ ਵੀ ਦਿੰਦੀਆਂ ਨੇ ਨਵੀਆਂ, ਵੀਹੀਆਂ ਨਵੀਆਂ ਬਣ ਜਾਂਦੀਆਂ ਨੇ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਕੇਅਰ ਵੀ ਨਹੀਂ ਕਰਦੇ, ਦੇਖ ਰੇਖ ਵੀ ਨਹੀਂ ਹੁੰਦੀ, ਹੈ ਨਾ। ਚਾਰ ਚੁਫੇਰੇ ਦੇਖਿਆ ਜਾਵੇ ਨਾ, ਪੂਰਾ ਗਾਰੇ ਦੇ ਨਾਲ, ਤੂੜੀ ਗੋਹੇ ਦੇ ਨਾਲ ਭਰੀਆਂ ਹੋਈਆਂ ਖਾਲੀਆਂ ਨੇ। ਇਹ ਵੀਹੀ ਹੈਗੇ ਜੀ, ਇੱਧਰੋਂ ਸਾਧੂ ਮੈਂਬਰ ਸਾਹਿਬ ਜੀ ਦਾ ਘਰ ਹੈ ਤੇ ਦੂਸਰੀ ਸਾਈਡ ਆਪਾਂ ਗੁਰਪ੍ਰੀਤ ਔਲਖ ਦੀ ਦੁਕਾਨ ਕਹਿ ਸਕਦੇ ਹਾਂ, ਹਨਾ। ਉਸ ਵੀਹੀ ਦੇ ਵਿੱਚ ਆਪਾਂ ਹੁਣ ਖੜ੍ਹੇ ਹਾਂ ਜੀ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਕੋਈ ਪਿੰਡ ਕਾਲੇਕੇ ਦੇ ਵਿੱਚ ਅਗਲੀ ਇਸ ਤਰ੍ਹਾਂ ਦੀ ਸੋਹਣੀ ਸੁੰਦਰ ਵੀਹੀ। ਗਊਸ਼ਾਲਾ ਦੇ ਬੈਕ ਸਾਈਡ ਵਾਲੀ ਜਗ੍ਹਾ ਜੀ ਇਹ, ਜਿੱਥੇ ਕੱਚਾ ਜਗ੍ਹਾ ਇਹ, ਸਾਰੀ ਕੱਚੀ ਜਗ੍ਹਾ ਹੈ ਨਾ। ਗਊਸ਼ਾਲਾ ਦੇ ਬੈਕ ਸਾਈਡ ਕੱਚੀ ਜਗ੍ਹਾ। ਇਹ ਟੋਬੇ ਨੂੰ ਵੀ ਚਾਰ ਚੁਫੇਰਿਓਂ ਘੇਰ ਰੱਖਿਆ, ਜਾਣੀ ਕਿ ਟੋਬਾ ਦਾ ਕੋਈ ਸੁਰੱਖਿਅਤ ਹੈ ਹੀ ਨਹੀਂ। ਸਾਰੇ ਆਲੇ ਦੁਆਲੇ ਟੋਬੇ ਘੇਰੇ ਗਏ ਨੇਗੇ। ਰਹਿੰਦਾ ਖੂੰਹਦਾ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਜਿਹੜਾ ਆਪਾਂ ਗੋਹਾ ਗੱਟਾ ਤੋਂ ਤੇਰਦੇ ਆਂਗੇ ਜਾਂ ਮਿੱਟੀ ਦੀਆਂ ਟਰਾਲੀਆਂ ਲਹਾ ਲਹਾ ਕੇ, ਉਹ ਵੀ ਮੀਂਹ ਕਣੀ ਤੋਂ ਆਈਆਂ, ਇਸੇ ਤਰ੍ਹਾਂ ਟੋਭਿਆਂ ਦੇ ਵਿੱਚ ਆ ਜਾਂਦੀਆਂ ਨੇ। ਟੋਭੇ ਭਰੇ ਪਏ ਨੇ, ਖਾਲੀ ਕਰਨ ਵਾਲੇ ਨੇ, ਕੁਛ ਇਹ ਵੀ ਗੱਲਾਂ ਹੈਗੀਆਂ ਨੇ। ਬਾਕੀ ਮੇਨ ਜਿਹੜੀ ਕਾਰਨ ਹੈ ਗਲੀਆਂ ਦੇ ਵਿੱਚ ਪਾਣੀ ਖੜ੍ਹਾ ਰਹਿਣ ਦੀ ਹੈ ਨਾ, ਉਹ ਤੁਹਾਨੂੰ ਉੱਥੇ ਚੱਲ ਕੇ ਦਿਖਾਉਂਦੇ ਆ, ਉਹਦੇ ਬਾਰੇ ਕਰਦੇ ਆ ਜੀ ਗੱਲਬਾਤ ਆਪਾਂ।
ਲੈ ਵੀ ਦੋਸਤੋ, ਹੁਣ ਆਪਾਂ ਆ ਪਹੁੰਚੇ ਹਾਂ ਜੀ ਪਿੰਡ ਦੇ ਲਾਸਟ ਤੇ, ਜਿੱਧਰੋਂ ਆਪਾਂ ਕਹਿ ਸਕਦੇ ਹਾਂ ਵੀ ਟਿੱਬਿਆਂ ਵੱਲ ਪਾਣੀ ਕੱਢਿਆ ਹੋਇਆ ਹਨਾ। ਅਰਸ ਬਿਜਲੀ ਵਾਲਾ, ਉਹਨਾਂ ਦਾ ਤਕਰੀਬਨ ਘਰ ਨੇੜੇ ਹੀ ਹੈ। ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਐਗਜ਼ਾਮਪਲ ਤੌਰ ਤੇ ਤੁਹਾਨੂੰ ਨਾ ਇੱਕ ਦੱਸਣਾ ਪੈਂਦਾ ਹੈ ਵੀ ਇਸ ਜਗ੍ਹਾ ਜਿੱਥੇ ਅਸੀਂ ਇੱਥੇ ਜੇ ਖੜ੍ਹੇ ਹਾਂ, ਇੱਥੇ ਮੋਟਰ ਦਾ ਪ੍ਰਬੰਧ ਸੀ ਪਹਿਲਾਂ। ਜਿਹੜੇ ਉਹ ਪਾਈਪ ਜੇ ਤੁਸੀਂ ਦੇਖ ਸਕਦੇ ਹੋ, ਇੱਥੇ ਡੱਗ ਬਣਿਆ ਹੋਇਆ ਸੀ। ਮੈਂ ਕੈਮਰਾਮੈਨ ਨੂੰ ਆਖੂੰਗਾ ਜੇ ਉੱਪਰ ਪਹਿਲਾਂ ਜਾਲ ਜੂਲ ਪਾਇਆ ਹੋਇਆ ਸੀ, ਜੇ ਉਹ ਚੀਜ਼ ਹੈ ਤਾਂ ਦਿਖਾਈ ਜਾਵੇ ਵਿੱਚ। ਇੱਥੋਂ ਪਾਣੀ ਇਸ ਪਾਈਪਾਂ ਵਿੱਚ ਦੀ ਉਸ ਟੋਭੇ ਵਿੱਚ ਉਧਰ ਪਾਇਆ ਜਾਂਦੀ। ਟੋਭਾ ਹਾਲਾਂਕਿ ਪੰਚਾਇਤ ਨੇ ਨਵਾਂ ਵੀ ਇੱਕ ਪੱਟਤਾ ਸੀ, ਪਰ ਟੋਭੇ ਪੱਟਣੇ ਹੱਲ ਨਹੀਂ। ਇੱਕ ਟੋਭਾ ਬੰਦ ਹੁੰਦਾ, ਇੱਕ ਟੋਭਾ ਪੱਟਿਆ ਜਾਂਦਾ, ਉਹ ਕੋਈ ਸਮੱਸਿਆ ਦਾ ਹੱਲ ਨਹੀਂ ਹੈਗਾ। ਜਿਹੜਾ ਹੁਣ ਗਲੀਆਂ ਦੇ ਵਿੱਚ ਪਾਣੀ ਖੜ੍ਹਾ ਹੈ, ਪਹਿਲਾਂ ਇਹੀ ਪਾਣੀ ਓਵਰ ਹੋ ਕੇ ਖੇਤਾਂ ਦੇ ਵਿੱਚ ਚਲਿਆ ਜਾਂਦਾ ਸੀਗਾ। ਹੁਣ ਕਈ ਵਾਹਣ ਨੇ, ਜਿਨ੍ਹਾਂ ਵਾਹਣਾਂ ਵਿੱਚ ਪਹਿਲਾਂ ਪਾਣੀ ਪੈਂਦਾ ਸੀ, ਉਹਨਾਂ ਵਾਹਣਾਂ ਨੂੰ ਕਰਤਾ ਜੀ ਉੱਚਾ, ਮਿੱਟੀ ਪਾ ਕੇ ਅਗਲੇ ਨੇ ਆਪਣਾ ਵਾਹਣ ਸੈੱਟ ਕਰ ਲਿਆ। ਆਲੇ ਦੁਆਲੇ ਸੜਕ ਦੇ ਬਣਾਤੀ ਭੜੀਂ, ਭੜੀਂ ਬਣਾਤੀ ਸੜਕ ਦੇ। ਹੁਣ ਪਾਣੀ ਖੇਤਾਂ ਵਿੱਚ ਨਹੀਂ ਜਾਂਦਾ। ਜਿਹੜੇ ਉਹ ਟੋਭਿਆਂ ਦੀ ਗੱਲ ਕਰੀਏ, ਟੋਭਿਆਂ ਵਿੱਚ ਜਾਂ ਤਾਂ ਇਹ ਗੱਲ ਹੁੰਦੀ ਵੀ ਚੱਕ ਕੇ ਪਾਣੀ ਪਾਇਆ ਜਾਂਦਾ, ਉਹ ਪੰਚਾਇਤ ਨੇ ਕੋਈ ਉਸ ਚੀਜ਼ ਵੱਲ ਧਿਆਨ ਨਹੀਂ ਦਿੱਤਾ, ਕੋਈ ਕੰਮ ਉਸ ਤਰ੍ਹਾਂ ਦਾ ਨਹੀਂ ਕਰਿਆ ਹਨਾ। ਜਿੰਨਾ ਕੁ ਪਾਣੀ ਆਲਰੇਡੀ ਜਾ ਰਿਹਾ ਉਧਰ, ਉਨਾ ਕੁ ਬਸ ਜਾਂਦਾ, ਥੋੜ੍ਹਾ ਬਹੁਤਾ ਜਿਹਾ ਜਾਂਦਾ ਹੈ। ਟੋਭੇ ਦੀ ਗੱਲ ਕਰੀਏ, ਬਹੁਤ ਗਿਣਤੀ 'ਚ ਟੋਭੇ ਨੇ, ਸਾਰੇ ਓਵਰਫਲੋ ਹੋਏ ਪਏ ਨੇ। ਇਸ ਕਰਕੇ ਖੇਤਾਂ 'ਚ ਪਾਣੀ ਹੁਣ ਨਹੀਂ ਜਾ ਰਿਹਾ, ਗਲੀਆਂ ਦੇ ਵਿੱਚ ਪਾਣੀ ਖੜ੍ਹਨਾ ਹੋ ਗਿਆ ਸ਼ੁਰੂ। ਮੌਸਮ ਵੀ ਖਰਾਬ ਹੋ ਰਿਹਾ ਹੈ। ਜੇਕਰ ਥੋੜ੍ਹਾ ਬਹੁਤਾ ਵੀ ਮੀਂਹ ਹੋਰ ਪੈ ਗਿਆ ਤਾਂ ਲੋਕਾਂ ਦੇ ਚੁੱਲ੍ਹਿਆਂ ਤੱਕ ਪਾਣੀ ਨੇ ਚਲਿਆ ਜਾਣਾ, ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ। ਤਾਂ ਕਰਕੇ ਆਪਾਂ ਕਹਿੰਦੇ ਹਾਂ ਜੀ ਸਾਰੇ ਜਣੇ ਰਲ ਮਿਲ ਕੇ ਇਸ ਚੀਜ਼ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਤਾਂ ਵਧੀਆ ਗੱਲ ਹੈ। ਪਿੰਡ ਕਾਲੇਕੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਆਪਾਂ ਖੜ੍ਹੇ ਸੀ, ਉਸ ਪਿੰਡ ਦੇ ਅੱਜ ਤੁਹਾਨੂੰ ਦਿਖਾਏ ਨੇ ਸਾਰੇ ਵਿਊ। ਬਹੁਤ ਮਾੜੀ ਹਾਲਤ ਆ, ਬਹੁਤ ਖਸਤੀ ਹਾਲਤ ਹੋਈ ਪਈ ਹੈ ਪਿੰਡ ਦੀ। ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਯਾਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਅੱਗੇ ਨਹੀਂ ਹੋ ਰਿਹਾ। ਜੇ ਆਪਾਂ ਪੰਚਾਇਤਾਂ ਦੀ ਗੱਲ ਕਰੀਏ, ਪੰਚਾਇਤ ਕੋਲੇ ਜੇ ਆਪਾਂ ਹੁਣ ਜਾਂਦੇ ਹਾਂ, ਸਰਪੰਚ ਨਾਲ ਗੱਲ ਕਰਦੇ ਹਾਂ, ਉਹਨਾਂ ਨੇ ਕਹਿਣਾ ਵੀ ਪੰਚਾਇਤਾਂ ਤਾਂ ਜੀ ਹੁਣ ਭੰਗ ਹੋ ਗਈਆਂ, ਹੁਣ ਕੋਈ ਪਿੰਡ ਦਾ ਕੋਈ ਰਾਜਾ ਬਾਬੀ ਨਹੀਂ ਹੈਗਾ। ਜੇ ਆਪਾਂ ਗੱਲ ਕਰੀਏ ਬਾਈ, ਬੇਨਤੀ ਹੈ ਵੀ ਜਿੰਨੇ ਵੀ ਸੂਝਵਾਨ ਪਿੰਡ ਦੇ ਪੜ੍ਹੇ ਲਿਖੇ ਨੌਜਵਾਨ ਵੀਰ, ਕਲੱਬਾਂ ਵਾਲੇ, ਟਰਸਟਾਂ ਵਾਲੇ, ਉਹਨਾਂ ਅੱਗੇ ਬੇਨਤੀ ਹੈ ਵੀ ਆਪਾਂ ਇਸ ਚੀਜ਼ ਦਾ ਕੋਈ ਉਪਰਾਲਾ ਕਰੀਏ ਜੀ, ਕੋਈ ਹੰਭਲਾ ਮਾਰੀਏ। ਹਰ ਇੱਕ ਜੰਗ ਜਿੱਤੀ ਹੈ ਪੰਜਾਬੀਆਂ ਨੇ, ਇਹ ਜੰਗ ਨੂੰ ਵੀ ਜਿੱਤੀਏ। ਇਹ ਆਪਣੇ ਪਿੰਡ ਦਾ ਮਸਲਾ ਹੈ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਮਕਸਦ ਸੀ ਇਹ ਵੀਡੀਓ ਦਿਖਾਉਣੀ ਤੁਹਾਨੂੰ, ਜਿੰਨਾ ਨਰਕ ਪਿੰਡ ਦੇ ਵਿੱਚ ਹੋਇਆ ਪਿਆ ਉਹ ਦਿਖਾਉਣਾ। ਤੇ ਬਾਕੀ ਸਿਰੇ ਬਾਈ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਓ ਵੀ ਕਿਸ ਤਰ੍ਹਾਂ ਦਾ ਕੀ ਕੀ ਹੱਲ ਹੋਣਾ ਚਾਹੀਦਾ ਜੀ ਇਸ ਵਾਸਤੇ ਕੋਈ ਨਾ ਕੋਈ। ਹੁਣ ਚਲੋ ਵਾਢੀ ਦਾ ਟਾਈਮ ਹੈ, ਇੱਕ ਦੋ ਦਿਨਾਂ ਤੱਕ ਵਿਹਲੇ ਹੋ ਜਾਵਾਂਗੇ ਆਪਾਂ ਸਾਰੇ ਜਣੇ, ਪਰ ਮਿਲ ਜੁਲ ਕੇ ਇਸ ਚੀਜ਼ ਦਾ ਹੱਲ ਜ਼ਰੂਰ ਕੱਢੀਏ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣੀ ਜੀ। Thank you.
ਲੈ ਜੀ ਦੋਸਤੋ, ਆਪਾਂ ਹੁਣ ਤੁਹਾਨੂੰ ਪਿੰਡ ਦੀ ਨਾ ਸਾਰੀ ਗਤੀਵਿਧੀ ਦਿਖਾਤੀ ਹੈ, ਜਿਹੜੀਆਂ ਜਿਹੜੀਆਂ ਗਲੀਆਂ ਦੇ ਵਿੱਚ ਜਿੰਨੇ ਟੋਬੇ ਨੇ ਭਰੇ ਪਏ ਨੇ ਸਾਈਡਾਂ ਤੋਂ, ਜੇ ਉਹ ਹਨਾ। ਆਪਾਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਵੀ ਕਿਹਨੇ ਕੀ ਕਰ ਰੱਖਿਆ ਯਾਰ। ਤੁਸੀਂ ਆਪ ਹੀ ਸਮਝਦਾਰ ਹੋ, ਸੂਝਵਾਨ ਹੋ, ਪੜ੍ਹੇ ਲਿਖੇ ਹੋ। ਤੁਹਾਨੂੰ ਵੀਡੀਓ ਦਿਖਾਤੀ, ਵੀਡੀਓ ਦੇ ਵਿੱਚ ਤੁਸੀਂ ਆਪ ਹੀ ਜੱਜ ਕਰ ਸਕਦੇ ਹੋ ਕਿਹੜੀ ਚੀਜ਼ ਦਾ ਕੀ ਹੱਲ ਹੈ, ਹਨਾ। ਸਾਡਾ ਫਰਜ਼ ਸੀ ਤੁਹਾਨੂੰ ਵੀਡੀਓ ਦਿਖਾਉਣ ਦਾ ਜੀ, ਪਿੰਡ ਦੇ ਵਿੱਚ ਕਿਸ ਤਰ੍ਹਾਂ ਨਰਕ ਭਰਿਆ ਪਿੰਡ ਬਣਿਆ ਪਿਆ ਆਪਣਾ, ਤੇ ਤੁਹਾਨੂੰ ਉਹ ਦਿਖਾਉਣ ਦਾ। ਤੇ ਤੁਸੀਂ ਆਪ ਹੀ ਕਮੈਂਟਾਂ ਦੇ ਵਿੱਚ ਜ਼ਰੂਰ ਆਪੋ ਆਪਦੀ ਰਾਏ ਦੇਣੀ ਹੈ ਜੀ। ਬਾਕੀ ਸਿਰੇ ਵੀਰੇ, ਜਿੰਨੇ ਵੀ ਪਿੰਡ ਦੇ ਪੜ੍ਹੇ ਲਿਖੇ ਨੌਜਵਾਨ ਨੇ, ਜਾਂ ਕੋਈ ਟਰਸਟ ਬਣਿਆ ਵਿਆ, ਕਲੱਬ ਬਣਿਆ ਵਿਆ, ਜਾਂ ਫਿਰ ਆਪਾਂ ਕਹਿ ਸਕਦੇ ਵੀ ਕਿਸਾਨ ਯੂਨੀਅਨ ਵਾਲੇ ਨੇ, ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਾਈ ਜੀ, ਆਪਾਂ ਇਸ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਬਾਹਰ ਨਿਕਲੀਏ। ਪਿੰਡ ਦੀ ਜਿਹੜੀਆਂ ਸਮੱਸਿਆ ਨੇ, ਬੱਚਿਆਂ ਨੂੰ ਜਾਣ ਆਉਣ ਤੋਂ ਪਰੇਸ਼ਾਨੀਆਂ ਹੁੰਦੀਆਂ ਨੇ, ਹਨਾ, ਉਹ ਚੀਜ਼ ਦਾ ਕੋਈ ਨਾ ਕੋਈ ਆਪਾਂ ਹੱਲ ਕੱਢੀਏ ਬੈਠ ਕੇ। ਹੁਣ ਕੋਈ ਹੰਭਲਾ ਮਾਰਨਾ ਪਊਗਾ ਜੀ, ਇਸ ਚੀਜ਼ ਦਾ ਹੱਲ ਕੱਢਣਾ ਪਊਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿਖਾਂਗੇ ਜੀ, ਜੇ ਕੋਈ ਗੱਲ ਰਹਿ ਗਈ ਹੋਈ ਉਹ ਵੀ ਚੈੱਕ ਕਰ ਲਿਓ। ਨੈਕਸਟ ਗੱਲ ਮੈਸੇਜ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ, ਜੋ ਵੀ ਆਪਣੀ ਰਾਏ ਹੈਗੀ, ਆਪਣਾ ਸੁਝਾਅ ਜ਼ਰੂਰ ਦਿਓ ਜੀ। ਧੰਨਵਾਦ।